ਚੋਣ ਯਾਰ ਤੁਸੀਂ ਦੇਖੋ ਪਹਿਲਾਂ ਜਿਹੜਾ ਕਰਮ ਵਾਲੀ, ਜਿਵੇਂ ਮੈਂ ਕਹਿੰਦਾ ਸੀ ਨਾ, ਜਿਹੇ ਜਿਹਾ ਥਣ ਆ ਬਾਈ ਉਹੇ ਜਿਹਾ। ਇਹਦੇ ਮਗਰ ਹੈਗੀ ਆ ਵੱਛੀ ਹੈ ਨਾ?
ਹਾਂਜੀ।
ਆਪਾਂ ਕੀਤਾ ਇਹ 55,000 ਵਾਲੀ।
55,000। ਇਹ ਬਾਈ ਖੀਰੀ ਆ ਵੱਛੀ, 16-17 ਮਹੀਨਿਆਂ ਦੀ ਆ, 18 ਦੀ ਲਾ ਲਾ ਵੱਧ ਤੋਂ ਬਾਈ। ਦੁੱਧ ਵਾਲੇ ਦੰਦਾਂ 'ਚ ਹੀ ਆ ਵੱਛੀ ਹੈ।
ਠੀਕ ਆ ਬਾਈ।
ਹਾਂਜੀ, ਬਿਲਕੁਲ।
ਤੇ ਮੈਂ ਕਹਿੰਦਾ ਵੀ ਦੀਪੇ, ਜਿਵੇਂ ਜਿਵੇਂ ਇਹਨੂੰ ਉਮਰ ਲੱਗਣੀ ਆ ਹਨਾ, ਦੁੱਧ ਤਾਂ ਇਹਨੇ ਦੇਣੇ ਵੀ ਆ, ਤੇ ਜਿਹੜੀ ਦੰਦਾਂ ਦੇ ਵਿੱਚ ਮੇਨ ਗੱਲ ਇਹ ਹੋ ਜਾਂਦੀ ਆ ਵੀ ਉਹਨੇ ਪੰਜ ਸੱਤ ਸੂਏ ਹੱਸ ਕੇ ਪਿਆਉਣਾ ਬਾਈ। ਸੋਹਣੀ ਬਹੁਤ ਆ ਯਾਰ ਬਾਈ ਦੀਪੇ ਹਨਾ।
ਬਿਲਕੁਲ ਬਾਈ।
ਤੇ ਖੜੀ ਦੱਸੂਗੀ ਘਰੇ ਜਦੋਂ ਕਿਸੇ ਦੇ ਬੰਨ੍ਹੀ ਬਾਈ ਕਿੱਥੋਂ ਲੈ ਕਿ ਨਹੀਂ।
ਬਾਈ ਦੁੱਧ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਆਂ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਸ਼ਹਿਰ ਤਲਵੰਡੀ ਭਾਈ, ਛੀਨਾ ਡੇਅਰੀ ਫਾਰਮ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਦੋ ਨਗ ਕਵਰ ਕਰਕੇ ਦਿਖਾਵਾਂਗੇ। ਦੋਨਾਂ ਦੇ ਰੇਟ ਬਿਲਕੁਲ ਨਿੱਕੇ ਨਿੱਕੇ ਜਿਹੇ ਰਹਿਣੇ ਆ। ਬਾਕੀ ਦੁੱਧ ਦੁੱਧ ਚੰਗਾ ਦੇਣਗੀਆਂ, ਥਣ ਭਾਂਡਿਆਂ ਦੀਆਂ ਬੜੀਆਂ ਸਾਫ਼ ਆ। ਇੱਕ ਤਾਂ ਜਿਹੜੀ ਮੈਂ ਕਹਿੰਦਾ ਵੀ ਪਲੂਣ ਵੱਛੀ ਸੂਣੀ ਆ, ਇੱਕ ਜਿਹੜੀ ਤਾਜੀ ਸੂਈ ਵੀ ਆ। ਰੇਟ ਰੂਟ ਬਾਈ ਕਹਿੰਦਾ ਅੱਜ ਆਪਾਂ ਨਿੱਕੇ ਨਿੱਕੇ ਜਿਹੇ ਕਰ ਦੇਣੇ ਆ। ਦੀਪੇ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਤੁਹਾਡਾ ਸਵਾਗਤ ਕਰਦੇ।
ਤੇ ਦੀਪੇ ਬਾਈ, ਸਭ ਤੋਂ ਪਹਿਲਾਂ ਕਰਮ ਵਾਲੀ ਜਿਹੜੀ 1 ਨੰਬਰ ਤੇ ਹੈ ਨਾ, ਤਾਜੀ ਸੂਈ ਆ, ਇਹਦੇ ਬਾਰੇ ਦੱਸ ਦਈਏ ਦੀਪੇ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਰਾਤ ਸੂਈ ਆ 2-3 ਵਜੇ।
ਠੀਕ ਆ ਬਾਈ।
ਤੇ ਚੋਣ ਚਾਣ ਬਹੁਤ ਚੰਗਾ ਬਾਈ, ਬੋਲਾ ਬੂਲਾ ਚੰਗਾ ਥੱਲੇ ਹੈਗਾ ਤੇ ਸੂਆ ਇਹ ਪਹਿਲਾ ਹੀ ਆ ਬਾਈ।
ਪਹਿਲਾ ਸੂਆ ਸੂਈ ਆ।
ਜੀ।
ਤੇ ਦੀਪੇ, ਬੱਚਾ ਕੀ ਦੇਗੀ ਬਾਈ ਇਹ?
ਮਗਰ ਵੱਛੀ ਆ ਬਾਈ ਇਹਦੇ।
ਮਗਰ ਇਹਦੇ ਆ ਵੱਛੀ ਆ ਬਾਈ।
ਹਾਂਜੀ।
ਕਿਵੇਂ ਜੇਰ ਜੂਰ ਵੱਲੋਂ ਜਮਾ ਓਕੇ ਆ ਬਾਈ?
ਬਾਈ, ਓਕੇ ਆ।
ਤੇ ਦੀਪੇ, ਜਿਵੇਂ ਥਣ ਬਹੁਤ ਸੋਹਣਾ ਲੱਗਿਆ ਇਹਨੂੰ ਹਨਾ, ਜਿਵੇਂ ਆਪਾਂ ਅਸਲ ਚਵਾਈ ਵਾਲਾ ਥਣ ਆ ਜਿਹੜਾ ਹਨਾ।
ਬਾਈ ਧਾਰਾਂ ਧੂਰਾਂ ਮਾਰ ਕੇ ਵਿਖਾਵਾਂਗੇ ਆਪਾਂ।
ਧਾਰਾਂ ਮਾਰ ਕੇ ਦਿਖਾ ਦਾਂਗੇ। ਦੀਪੇ, ਕਿਵੇਂ ਚੋਣ ਚੂਣ ਐਵੇਂ ਚੋਇਆ ਬਾਈ?
ਬਹੁਤ ਸੀਲ ਠੰਡੀ ਆ ਬਾਈ।
ਤੇ ਇੱਕ ਵਾਰੀ ਤੋਰ ਗਈ ਆਪਾਂ ਹਨਾ।
ਹਾਂਜੀ, ਲਓ ਜੀ।
ਤੇ ਬਾਕੀ ਦੀਪੇ ਊਂ ਵੀ ਸਮਝ ਲਾ ਮੱਝ ਹੀ ਆ ਬਾਈ ਹਨਾ ਇਹ।
ਬਿਲਕੁਲ ਬਾਈ, ਬਿਲਕੁਲ, ਬਿਲਕੁਲ ਬਾਈ ਜੀ।
ਦੁੱਧ ਦੁੱਧ ਵੱਲੋਂ ਜਿਵੇਂ ਆਪਾਂ ਕਹਿ ਦਈਏ।
ਹਾਂਜੀ।
ਤੇ ਬਾਕੀ ਜਿਹੜੇ ਸੱਜਣ ਇਹਨਾਂ ਨੂੰ ਰੱਖਦੇ ਆ, ਉਹਨਾਂ ਨੂੰ ਚੰਗੀ ਤਰੀਕੇ ਨਾਲ ਪਤਾ ਹੀ ਆ।
ਹਾਂਜੀ।
ਇੱਥੋਂ ਤੁਸੀਂ ਦੇਖੋ ਹਨਾ। ਤੇ ਊਂ ਦੀਪੇ, ਜਿਹੜੇ ਹਿਸਾਬ ਨਾਲ ਥਣ ਥੋਣਾ ਹਨਾ, ਆਮ ਪਲੂਣ ਨੂੰ ਇਹੋ ਜਿਹਾ ਥਣ ਲੱਗਦਾ ਨਹੀਂ ਬਈ ਜੇ ਆਪਾਂ ਸੋਚਿਆ ਜਾਵੇ ਕਿ ਨਹੀਂ।
ਹਾਂਜੀ। ਹਾਂਜੀ।
ਇਹ ਇੱਥੋਂ ਤੁਸੀਂ ਦੇਖੋ, ਤੁਸੀਂ ਫੇਰ ਥੋੜਾ ਤੋਰਾ ਦਿਖਾਉਣਾ ਬੱਚੇ ਦਾ ਦੀਪੇ ਨੇ ਕਰਨੀ ਆ, ਮੋੜ ਲਾ ਬਾਈ, ਦੂਰ ਨਾ ਲੱਗ ਜਾ ਇਹਨੂੰ ਹਨਾ।
ਹਾਂਜੀ, ਹਾਂਜੀ।
ਤੇ ਆਹ ਤੁਸੀਂ ਦੇਖੋ ਹਨਾ, ਤੇ ਇੱਥੋਂ ਦੀ ਬੰਨ੍ਹ ਲਾ ਬਾਈ ਦੀਪੇ ਨੂੰ। ਊਂ ਦੀਪੇ, ਊਂ ਚੋਣ ਚੂਣ ਵੱਲੋਂ ਬਾਈ ਠੰਡੀ ਸੀਲ ਆ ਬਾਈ?
ਪੂਰੀ ਬਾਈ। ਆਓ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿੰਦੇ
ਧਾਰਾਂ ਮਾਰ ਕੇ ਦਿਖਾ ਦਿੰਦੇ ਆ ਨਾ ਦੀਪੇ। ਦੀਪੇ ਬਾਈ, ਮਗਰ ਇਹਦੇ ਵੱਛੀ ਆ ਹਨਾ?
ਜੀ।
ਬੌਲਾ ਕਿੰਨਾ ਕੁ ਹੋ ਜਾਊਗਾ, ਹੋਊਗਾ ਜਿਹੜਾ ਅੰਦਾਜ਼ਾ ਬਾਈ?
ਬਾਈ ਯਾਰ, ਬੌਲਾ ਦੇ ਥੱਲੇ ਹੋਊਗਾ 8-9 ਕਿਲੋ।
ਠੀਕ ਆ ਬਾਈ।
ਅਜੇ ਬਾਈ ਤੜਕੇ ਸੂਈ ਆ 3 ਵਜੇ।
ਹਾਂ ਵੀ ਹਲੇ ਤਾਂ ਚਵਾਈਆਂ ਬਣਨੀਆਂ ਇਹਦੀਆਂ ਬਾਈ ਹਨਾ।
ਬਿਲਕੁਲ।
ਉਹ ਕਿੰਨੇ ਕੁ ਜਿਵੇਂ ਥਣ ਭਾਂਡਾ ਸੋਹਣਾ ਥਣ ਹਨਾ, ਚਵਾਈ ਚੁਵੀ ਤੁਸੀਂ ਦੇਖੀ ਹੋਊਗੀ, ਕਿੰਨੇ ਕੁ ਦੁੱਧ ਚਲੀ ਜਾਊਗਾ?
15 ਕਿਲੋ ਦੁੱਧ ਵੀਰੇ।
15 ਕਿਲੋ। ਤੇ ਦੀਪੇ, ਅੱਜ ਫਿਰ ਇਹ ਦੇਣੀ ਕਿੰਨੇ ਦੀ ਆਪਾਂ ਬਾਈ?
ਇਹ 55,000 ਦੀ ਬਸ, ਹਾਂ ਨਾ ਬਾਈ, ਇਹਦੂੰ ਘੱਟ ਨਹੀਂ ਦੇਣੀ ਗੀ।
55,000 ਦੀ।
ਬਿਲਕੁਲ ਜੀ।
ਬਸ ਠੀਕ ਆ ਨਾ ਬਾਈ। ਤੇ ਦੀਪੇ ਬਾਈ, ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਪਹਿਲਾਂ ਹਨਾ ਵੱਛੀ ਦੇ ਕੋਲੇ ਆ ਕੇ ਇਹਦੀ ਕੁਆਲਿਟੀ ਕੁਆਲਿਟੀ ਦਿਖਾਈ, ਇਹਦੀ ਫੇਸ ਫੂਸ ਦੀ ਕੁਆਲਿਟੀ ਹੈ ਨਾ ਬਾਈ।
ਦੀਪਕ, ਕੀ ਡਿਟੇਲ ਹੈ ਇਹਦੀ ਕਰਮ ਵਾਲੀ ਦੀ ਬਾਈ?
ਇਹ ਬਾਈ ਖੀਰੀ ਆ ਵੱਛੀ, 16 17 ਮਹੀਨਿਆਂ ਦੀ ਆ, 18 ਦੀ ਲਾ ਲਾ ਵੱਧ ਤੋਂ ਬਾਈ। ਦੁੱਧ ਵਾਲੇ ਦੰਦਾਂ 'ਚ ਹੀ ਆ ਵੱਛੀ ਅਜੇ ਬਾਈ।
ਠੀਕ ਆ ਬਾਈ।
ਅਜੇ ਲੈ ਜਾਊਗੀ 4-5 ਦਿਨ ਵੀਰੇ, ਸੂਣ 'ਚ ਲੈ ਜਾਊਗੀ।
ਠੀਕ ਆ ਬਾਈ, ਹਨਾ।
ਹਾਂਜੀ।
ਤੇ ਮੈਂ ਕਹਿੰਦਾ ਯਾਰ ਜਿਹੜੇ ਜਿਹੜੇ ਹਿਸਾਬ ਨਾਲ ਇਹ ਪਲੀ ਪੁਲੀ ਆ ਹਨਾ, ਤੇ ਇਹਨੂੰ ਥਣ ਭਾਂਡਾ ਬੜਾ ਸੋਹਣਾ ਲੱਗਿਆ ਬਾਈ ਹਨਾ।
ਹਾਂਜੀ। ਬਹੁਤ ਚੰਗਾ ਲੱਗਿਆ ਬਾਈ।
ਤੇ ਦੀਪੇ ਵੀ ਕੀ ਅੰਦਾਜ਼ਾ ਵੀ ਜਿਹੜਾ ਹਨਾ, ਜਿਵੇਂ ਥਣ ਭਾਂਡੇ ਤੋਂ ਆਪਾਂ ਨੂੰ ਵਪਾਰੀ ਬੰਦੇ ਨੂੰ ਆਈਡੀਆ ਤਾਂ ਹੋਈ ਜਾਂਦਾ ਵੀ ਇੰਨਾ ਕੁ ਦੁੱਧ ਦੇ ਜੂ, ਕਿੰਨਾ ਕੁ ਦੁੱਧ ਦੇਣਾ ਚਾਹੀਦਾ?
ਬਾਈ ਆਈਡੀਆ ਹੁਣ ਤੈਨੂੰ ਵੀ ਹੋਊਗਾ, 15 ਕਿਲੋ ਦਾ ਲੇਵਾ ਲਈ ਫਿਰਦੀ ਹਨਾ।
ਹਾਂ
ਪਰ ਫਿਰ ਵੀ ਆਪਾਂ ਐ ਨਹੀਂ ਕਹਿਣਾ 20 ਕਿਲੋ ਚੋਰੂ, 22 ਕਿਲੋ, 15 16 17 ਐ ਦੁੱਧ ਨੇ ਮੌਜ ਨਾਲ ਦੇ ਦੇਣਾ।
ਬਿਲਕੁਲ ਹਨਾ। ਦੀਪੇ ਤੋਰ ਬਾਈ ਇਹਨੂੰ ਹਨਾ।
ਲਓ ਜੀ।
ਇਹ ਗੱਲ ਬਾਈ ਦੀ ਇਹ ਸਿਫਤ ਹੁੰਦੀ ਹੈ ਵੀ ਚੀਜ਼ ਨੂੰ ਵਧਾ ਕੇ ਨਹੀਂ ਦੱਸਣਾ, ਇਹ ਕਹਿੰਦਾ ਨਾ ਵੀ ਆਪਾਂ ਓਨੇ ਕੁ ਗੱਲਬਾਤ ਕਰਨੀ ਹੈ ਹਨਾ ਵੀ। ਤੇ ਸੋਹਣੀ ਬਹੁਤ ਆ ਯਾਰ ਬਾਈ ਦੀਪੇ ਹਨਾ, ਤੇ ਖੜੀ ਦੱਸੂਗੀ ਘਰੇ ਜਦੋਂ ਕਿਸੇ ਦੇ ਬੰਨੀ ਬਾਈ ਕਿੱਥੋਂ ਲੈ ਕਿ ਨਹੀਂ।
ਬਿਲਕੁਲ ਬਾਈ। ਬਾਈ ਦੁੱਧ ਵਾਲੇ ਦੰਦਾਂ 'ਚ ਬਹੁਤ ਵੱਡੀ ਗੱਲ ਤਾਂ ਇਹ ਆ, ਖੀਰੀ ਵੱਛੀ ਆ, 17 18 ਮਹੀਨੇ ਦਾ ਕਿਹੜਾ ਬੱਚਾ ਹੁੰਦਾ ਬਾਈ ਯਾਰ।
ਹਾਂ ਬਿਲਕੁਲ ਹਨਾ ਬਾਈ, ਬੱਚਾ ਹੁੰਦਾ ਹਨਾ। ਮਾੜਾ ਹੋਰ ਤੋਰੀ ਦੀਪੇ ਮਾੜਾ, ਤੇ ਇੱਥੋਂ ਤੁਸੀਂ ਤੁਹਾਨੂੰ ਮੈਂ ਥਣ ਤੁਹਾਨੂੰ ਦਿਖਾਉਂਦਾ ਇਹ ਆਹ ਦੇਖ ਤੂੰ ਹਨਾ।
ਲਓ ਜੀ, ਲਓ ਜੀ, ਲੈ ਆ ਜਾ, ਹਰਿਆਵਲ ਕੋਲੇ ਲੈ ਚੱਲਦੇ ਆ।
ਇਹ ਬਾਕੀ ਤੋਰੇ ਤਾਰੇ ਲੋਕੇ ਆ, ਬਾਕੀ ਯਾਰ ਥਣ ਭਾਂਡਾ ਬੜਾ ਸੋਹਣਾ ਲੱਗਿਆ ਦੀਪੇ ਨੂੰ ਹਨਾ।
ਬਿਲਕੁਲ ਬਹੁਤ ਚੰਗਾ ਥਣ ਲੱਗਿਆ ਬਾਈ ਯਾਰ, ਕੁਆਲਿਟੀ ਰੰਗ ਰੂਪ ਸਾਰੀ ਚੰਗੀ ਹੈ।
ਮੋੜ ਲਾ ਬਾਈ ਇਹਨੂੰ। ਇਹ ਆਹ ਤੁਸੀਂ ਦੇਖੋ ਹਨਾ, ਬਿਲਕੁਲ ਹਨਾ। ਤੇ ਦੀਪੇ ਫਿਰ ਇਹਦਾ ਆਪਾਂ ਕੀ ਭਾਅ ਕਰਨਾ ਬਾਈ ਇਹਦਾ?
ਇਹ ਬਾਈ 75,000 ਦੀ ਹਾਂ ਨਾ ਮੁੱਲ, ਭਲਾ 85 ਕਰਾਓ 80 ਕਰਾਓ, ਇਹ 75 ਤੋਂ ਘੱਟ ਦੇਣੀ ਨਹੀਂ, ਉਹੀ ਬੰਦਾ ਫੋਨ ਲਾਵੇ ਜਿਹਨੇ ਲੈਣੀ ਬਸ।
ਬਸ ਠੀਕ ਆ ਨਾ ਵੀ, ਤੋਰ ਲਾ ਬਾਈ ਇਹਨੂੰ ਵੀ ਹਨਾ। ਤੁਸੀਂ ਬਾਈ ਕਹਿੰਦਾ ਆਪਾਂ 75,000 ਦੀ ਦੇਵਾਂਗੇ। ਤੇ ਬਾਕੀ ਤੁਸੀਂ ਵਜਨ ਵੁਜਨ ਲਓ ਦੇਖੋ ਵੱਛੀ ਹਨਾ। ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਹਲੇ ਇਹ ਦੰਦਾਂ 'ਚ ਹੀ ਆ ਹਨਾ।
ਬਿਲਕੁਲ।
ਤੇ ਮੈਂ ਕਹਿੰਦਾ ਵੀ ਦੀਪੇ ਜਿਵੇਂ ਜਿਵੇਂ ਇਹਨੂੰ ਉਮਰ ਲੱਗਣੀ ਆ ਹਨਾ, ਦੁੱਧ ਤਾਂ ਇਹਨੇ ਦੇਣੇ ਵੀ ਆ।
ਹਾਂ,
ਤੇ ਜਿਹੜੀ ਦੰਦਾਂ ਦੇ ਵਿੱਚ ਮੇਨ ਗੱਲ ਇਹ ਹੋ ਜਾਂਦੀ ਆ ਵੀ ਉਹਨੇ 5-7 ਸੂਏ ਹੱਸ ਕੇ ਪਿਆਉਣਾ ਬਾਈ ਕਿ ਨਹੀਂ। ਜਿਹੜਾ ਕਿਸੇ ਘਰ ਰੱਖਣ ਵਾਲੇ ਬੰਦੇ ਨੂੰ ਉਹਨੂੰ ਇਹ ਹੋ ਜਾਂਦਾ ਵੀ ਯਾਰ ਜੇ ਜਾਨਵਰ ਦੰਦਾਂ 'ਚ ਮਿਲ ਜੇ ਤਾਂ ਉਹਨੇ ਸੂਏ ਕਈ ਸੂਏ ਆਰਾਮ ਨਾਲ ਸੌਖੇ ਪਿਆ ਜਾਂਦਾ ਬੱਚਾ ਕਿ ਨਹੀਂ।
ਪਿਆਉਣਾ ਪਿਆਉਣਾ ਪਿਆਉਣਾ। ਹਾਂਜੀ। ਹੂੰ
ਤੇ ਬਾਕੀ ਆਹ ਤੁਸੀਂ ਤੁਹਾਨੂੰ ਮੈਂ ਥਣ ਤੁਹਾਨੂੰ ਇੱਕ ਵਾਰੀ ਨੇੜਿਓਂ ਫੇਰ ਦਿਖਾਉਂਦਾ, ਇਹ ਇੱਥੋਂ ਤੁਸੀਂ ਦੇਖੋ ਨਾ ਥਣ ਭਾਂਡਾ ਤੁਸੀਂ ਕਰਮ ਵਾਲੀ ਦਾ। ਤੇ ਦੀਪੇ ਵੀ ਮਰਾਉਣੀਆਂ ਧਾਰਾਂ ਆਉਂਦੀਆਂ ਬਈ ਆਪਾਂ।
ਹਾਂਜੀ ਹਾਂਜੀ।
ਲਓ ਵੀ ਆਪਾਂ ਹਨਾ, ਬੱਚਾ ਵੀ ਬਾਈ ਸੋਹਣਾ ਦਿੱਤਾ ਇਹਨੇ ਹਨਾ।
ਹੂੰ
ਤੇ ਆਮ ਜਿਵੇਂ ਬਾਈ ਦੀਪਾ ਕਹਿੰਦਾ ਹੁੰਦਾ ਯਾਰ ਕਿ ਬੱਚਿਆਂ ਵਾਲਾ ਸੀਜ਼ਨ ਸੀਗਾ, ਇਹ ਵੀ ਫਿਰ ਵੱਛੀ ਦੇ ਗਈ ਕਿ ਨਹੀਂ। ਯਾਰ ਕੀ ਟੁੱਟਿਆ ਸਹੀ ਰਿਕਾਰਡ ਬੱਚਿਆਂ ਵਾਲੇ ਦੀਪੇ ਕਿ ਨਹੀਂ।
ਉਹ ਜਿੰਦੇ ਵੇਖਿਓ ਪੰਗੇ ਲਿਆਉਂਦੇ ਆ,
ਉਹ ਮਾੜਾ ਸਾਈਡ ਤੇ ਕਰ ਲੈ ਬਾਈ। ਹਾਂ
ਟੋਕਾ ਨਾ ਖਿੱਚ ਕੇ ਲੈ ਜੇ।
ਥਣ ਬੜਾ ਸੋਹਣਾ ਦੀਪੇ ਨੂੰ ਹਨਾ, ਜਿਵੇਂ ਆਹ ਗੁਲਾਬੀ ਥਣ ਜਿਵੇਂ ਹਨਾ।
ਮੈਂ ਕਹਿੰਦਾ ਯਾਰ ਚਵਾਈ ਚਵਾਈ ਵੇਖਦਾ ਜੀ,
ਬਿਲਕੁਲ ਹਨਾ।
ਇਹਨੂੰ ਬਾਅਦ ਚ ਕਰਾ ਤੈਨੂੰ ਧਾਰਾ ਮਾਰ ਕੇ ਵਿਖਾ ਲਿਆ ਇੱਕ ਵਾਰੀ।
ਬਾਲਟੀ ਜੀ ਪਾਲੀ ਕੋਈ ਆ ਇਹਨੂੰ ਬੱਚੇ ਨੂੰ ਬਾਅਦ ਚ ਪਿਆ ਦੀ ਬਾਈ, ਬਾਅਦ ਚ ਛੱਡ ਲਈ ਹਨਾ ਬੱਚੇ ਨੂੰ।
ਹੂੰ ਲੈ ਪੁੱਤ ਓਏ, ਖੜ ਜਾ,
ਤੇ ਬੰਨਣੀ ਪਊ, ਐਂ ਤਾਂ ਫੇਰ ਆ ਜਾਣਾ।
ਹੁਣ ਬੰਨਣ ਨੂੰ ਜਾਣਾ ਪੈਣਾ ਮੈਨੂੰ।
ਬੰਨ ਲਾ, ਕੋਈ ਨੀ ਉੱਠ ਕੇ, ਕੋਈ ਨੀ ਬਾਈ,
ਉਹ ਗਾਂ ਨੇ ਹਿਲ ਜਾਣਾ, ਉੱਥੇ ਨਹੀਂ ਬੰਨਣੀ ਸੀਗੀ।
ਦੂਰ ਨਾ ਬੰਨ ਬਾਈ, ਮੈਂ ਅੱਗੇ ਗਿਆ।
ਇਹਨੂੰ ਬੰਨ੍ਹ ਕੇ ਨਾ ਯਾਰ, ਇਹਨੂੰ ਫੜ ਮਾੜਾ ਜਿਹਾ।
ਇੱਥੇ ਬੰਨ੍ਹ ਲਾ, ਕੋਈ ਨੀ, ਉਰੇ ਨੂੰ। ਟੈਟ ਬੰਨ੍ਹ ਥੋੜ੍ਹੀ।
ਓ ਖੜ ਜਾ ਕਮਲੀਏ, ਬਹੁਤ ਤੇਜ਼ ਆ ਓਏ। ਓ ਖੜ ਜਾ।
ਨੀਲੀ ਰਾਵੀ ਵਾਂਗੂ ਅੱਖਾਂ ਐ।
ਅੱਖਾਂ ਨਹੀਂ।
ਹੈਂ?
ABC ਦਾ ਬੱਚਾ
ਹੈ ਵੀ ਤੇ ਮਣਕਣੀ ਅੱਖ ਆ ਗਈ ਕਿ ਨਹੀਂ? ਮਾੜਾ ਉਧਰਲੇ ਪਾਸੇ ਨੂੰ ਹੋ ਜੀ ਬਾਈ, ਇਹ ਘੁੱਕ ਜਾ ਉਧਰ ਨੂੰ।
2 ਮਿੰਟ ਰੋਕ ਕੇ ਰੱਖ ਲਾ।
ਹਾਂ।
ਲੰਮੀ ਛੱਡ ਦੇ ਨਾ, ਉਹ ਰੱਸਾ ਫੜ ਕੇ ਲੰਮੀ ਛੱਡ ਦੇ ਇਹਨੂੰ ਬਸ। ਇਸ ਫਿਰਦੇ ਹੁੰਦੇ। ਲੈ ਬਾਈ।
ਪਰਲੀ ਸਾਈਡ ਨੂੰ, ਇਹ ਉਧਰ ਨੂੰ, ਇਹ ਗਾਲ ਨੂੰ ਹੋ ਜਾ ਤੂੰ ਬਾਈ।
ਇੱਧਰ ਹੋ ਜਾ।
ਇੱਥੋਂ, ਹਾਂ।
ਲੈ ਬਾਈ।
ਇੱਥੋਂ ਅਸਲ ਚ
ਧਾਰ ਵੇਖ ਲੈ ਬਾਈ। ਅਜੇ ਮਾੜੀ ਔਲ ਕਰੂਗੀ ਥਣ ਤੇ, ਪਰਾਂ ਪਾ ਲਾ। ਖੜ ਜਾ ਪੁੱਤ। ਲੈ ਬਾਈ। ਲੈ ਬਾਈ, ਠੀਕ ਹੈ ਬਾਈ।
ਚੋਣ ਯਾਰ ਦੀ ਦੇਖੋ ਪਹਿਲਾਂ ਜਿਹੜਾ ਕਰਮ ਵਾਲੀ, ਜਿਵੇਂ ਮੈਂ ਕਹਿੰਦਾ ਸੀ ਨਾ, ਜਿਹੇ ਜਿਹਾ ਥਣ ਆ ਬਾਈ, ਉਹੋ ਜਿਹਾ ਚੋਣ ਆ ਇਹਨੂੰ ਕਿ ਨਹੀਂ?
ਬਿਲਕੁਲ ਬਾਈ।
ਮੁੱਲ ਫਿਰ ਦੀਪੇ ਵਧਾਇਆ ਨਹੀਂ ਵੱਛੀ ਕਰਕੇ, ਹੈਂ?
ਨਹੀਂ ਨਹੀਂ ਬਾਈ, ਐਵੇਂ ਫਾਇਦਾ ਹੀ ਕੋਈ ਨਹੀਂ ਬਾਈ।
ਉਹੀ ਮੰਗਣੇ ਆ ਆਪਾਂ ਜਿਹੜੇ ਲੈਣੇ ਹੁੰਦੇ ਆ ਬਾਈ, ਕਿ ਨਹੀਂ?
ਬਿਲਕੁਲ ਬਾਈ। ਚੁਆਈ ਵੇਖ ਤੂੰ ਬਾਈ ਇਹਦੀ।
ਸਹੀ ਹੈ ਨਾ। ਉਹ ਤਾਂ ਬਾਈ ਜਿਹੜੇ ਇੱਥੇ ਬੰਦੇ ਖੜੇ ਸੀ, ਉਹ ਵੀ ਦੱਸਦੇ ਵੀ ਅਸਲ ਚਵਾਈ ਵਾਲਾ ਥਣ ਲੱਗਿਆ ਪਿਆ ਇਹਨੂੰ ਜਿਹੜਾ ਕਿ ਨਹੀਂ, ਆਮ ਹਰੇਕ ਬੰਦੇ ਨੂੰ ਪਤਾ ਹੁੰਦਾ ਜਿਹੜਾ ਚੋਂਦੇ ਆ ਬੰਦੇ ਕਿ ਨਹੀਂ।
ਮੈਂ ਵੀਡੀਓ 'ਚ ਗੱਲ ਕਹਿਣਾ ਨਾ ਵੀ ਜਿਹੜਾ ਲਏਗਾ ਜਿੱਤ ਆ ਉਹਦੀ। ਹਾਂ। ਜਿਹੜਾ ਵੀ ਲਏਗਾ ਉਹਦੀ ਜਿੱਤ ਆ ਇਹ।
ਬਿਲਕੁਲ ਨਾ ਬਾਈ।
ਬੱਚਾ ਛੱਡਦਾ ਜਾਂ ਬਾਈ ਯਾਰ ਮੈਂ?
ਦੀਪੇ, ਇਹਦੇ ਮਗਰ ਹੈਗੀ ਆ ਵੱਛੀ, ਹੈ ਨਾ?
ਹਾਂਜੀ।
ਤੇ ਮੁੱਲ ਇਹਦਾ ਆਪਾਂ ਕੀਤਾ ਏ 55,000, ਹੈ ਨਾ?
55,000। ਇੰਨੇ ਦੀ ਬਾਈ ਦੇਣੀ ਆ, ਇਦੂੰ ਘੱਟ ਦੇਣੀ ਨਹੀਂ ਬਾਈ, ਉਹੀ ਬੰਦਾ ਫੋਨ ਲਾਵੇ ਜਿਹਨੇ ਲੈਣੀ ਆ।
ਬਾ ਓਕੇ ਨਾ, ਛੱਡ ਲਾ ਬੱਚਾ ਬਾਈ।
ਦੇਣੀ ਨਹੀਂ ਬਾਈ, ਚੰਗਾ। ਇਹ ਆਪਾਂ ਪਹਿਲਾਂ ਦੱਸ ਦਿੰਦੇ ਆ।
ਤੇ ਬਾਕੀ ਚੋਣ ਚਾਣ ਆਪਾਂ ਤੁਹਾਨੂੰ ਕਿਰਾ ਆਪਾਂ ਦਿਖਾਤਾ ਹਨਾ ਚੋਣ ਬਾਈ।
ਛੱਡੀਂ ਬਾਈ, ਬੱਚੇ ਨੂੰ ਥੱਲੇ ਚੁੰਘਾ ਦੇ।
ਤੇ ਦੀਪੇ ਬਾਈ, ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦੀਂ ਬਾਈ ਆਪਣਾ।
ਫਾਰਮ ਆਪਣਾ ਵੀਰੇ ਤਲਵੰਡੀ ਭਾਈ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਜੇ ਕਿਸੇ ਨੇ ਮੋਗੇ ਲੈਣਾ ਤੇ 25 ਕਿਲੋਮੀਟਰ ਵਾਟ ਆ, ਜੇ ਕਿਸੇ ਨੇ ਫਰੀਦਕੋਟ ਤਾਂ ਵੀ 25 ਆ, ਜੇ ਕਿਸੇ ਨੇ ਫਿਰੋਜ਼ਪੁਰ ਆ 34 ਆ, ਜੇ ਕਿਸੇ ਨੇ ਜੀਰੇ ਲੈਣਾ 13 ਕਿਲੋਮੀਟਰ ਵਾਟ ਆ। ਮੋਬਾਈਲ ਨੰਬਰ ਮੇਰਾ ਹੈਗਾ 9465515741।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਜਿਵੇਂ ਇਹ ਵਹਿੜ ਆ ਬਾਈ, ਇਹ ਤਾਜੀ ਸੂਈ ਸਵਾਈ ਆ ਹਨਾ, ਤੇ ਬੱਚਾ ਵੀ ਇਹਦੇ ਮਗਰ ਵੱਛੀ ਆ, ਤੇ ਮੁੱਲ ਬਾਈ ਨੇ ਇਹਦਾ ਕਰਤਾ ਏ 55,000। ਬਾਈ ਕਹਿੰਦਾ ਉਹ ਆਪਾਂ ਲੈਣਾ ਹੀ ਆ ਬਾਈ ਕਿ ਨਹੀਂ? ਤੇ ਆਹ ਤੁਸੀਂ ਮੈਂ ਕਹਿੰਦਾ ਐਨ ਕੋਕਾ ਪੀਸ ਆ ਜੇ ਦੰਦਾਂ ਦੇ ਵਿੱਚ ਹੀ, ਥਣ ਭਾਂਡੇ ਦੀ ਬਹੁਤ ਜ਼ਿਆਦਾ ਸਾਫ। ਤੇ ਇਹਦਾ ਰੇਟ ਵੀ ਬਾਈ ਨੇ ਬਿਲਕੁਲ ਫਿਕਸ ਜਿਹਾ ਹੀ ਕਰਦਾ, ਕਿਉਂਕਿ ਰੇਟ ਬਾਈ ਉਹੋ ਜਿਹਾ ਹੀ ਕਰਦਾ ਹੁੰਦਾ ਜਿਹੜੇ ਆਪਾਂ ਲੈਣੇ ਆ ਹਨਾ। ਕੁਆਲਿਟੀ ਬਹੁਤ ਜ਼ਿਆਦਾ ਵੱਛੀ ਦੀ।
ਪਹਿਲੇ ਬੋਲੇ ਨਾ ਕੁਛ ਨਹੀਂ।
ਦੇਖੋ, ਹੋਰ ਕੋਈ ਵੀ ਤਸੱਲੀ ਪਰਖ ਕਰਨੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।